ਕੋਲ ਪਹੁੰਚੇ ਹੋ, ਕੀ ਗੱਲਬਾਤ ਹੈ?
ਇਹ ਜੀ ਬੜੀ ਸ਼ਰਮ ਵਾਲੀ ਗੱਲ ਹੈ ਕਿ ਲੁਧਿਆਣੇ ਦੇ ਬਦਲਾਅ ਵਾਸਤੇ ਇਹ ਜੋ ਸਰਕਾਰ ਕਹਿ ਲਈਏ ਸਰਕਾਰਾਂ ਦੇ ਅੰਡਰ ਹੈ, ਅਸੀਂ ਵੀ ਸਰਕਾਰ ਦਾ ਇੱਕ ਪਾਰਟ ਹੈ, ਪਰ ਅਸੀਂ ਵੀ ਕਿਤੇ ਨਾ ਕਿਤੇ ਇਹਨਾਂ ਵੱਡੀਆਂ ਗਲਤੀਆਂ ਕਰਕੇ ਮਜਬੂਰ ਹੋ ਜਾਂਦੇ ਹਾਂ। ਕਿੱਡੀ ਸ਼ਰਮ ਵਾਲੀ ਗੱਲ ਹੈ, ਜਿੱਥੇ ਸੰਗਤਾਂ ਨੇ ਆਉਣਾ, ਮੰਦਿਰ ਦੇ ਵਿੱਚ ਮੱਥਾ ਟੇਕਣ ਆਉਣਾ, ਤੇ ਉਸ ਦਾ ਹਾਲ ਕੀ ਕੀਤਾ ਹੋਇਆ। ਮੇਅਰ ਮੈਡਮ ਨੂੰ ਕਾਲ ਕਰੋ, ਕਾਲ ਨਹੀਂ ਪਿਕ ਕਰਦੇ। ਮੈਂ ਮੀਡੀਆ ਰਾਹੀਂ ਤੁਹਾਨੂੰ ਆਪ ਇਹ ਮੈਸੇਜ ਦੇਣਾ ਚਾਹੁੰਦਾ ਕਿ ਵੀ ਐਟਲੀਸਟ ਜੇ ਅਸੀਂ ਕਾਉਂਸਲਰ ਆ ਇਲਾਕੇ ਦੇ, ਕਿ ਤੁਹਾਨੂੰ ਫੋਨ ਪਿਕ ਕਰਨਾ ਚਾਹੀਦਾ। ਵੀ ਅਸੀਂ ਹੁਣੇ ਫੋਨ ਸਵਿਚ ਆਫ, ਪੀਏ ਸਾਹਿਬ ਨਾਲ ਗੱਲ ਕੀਤੀ, ਕਹਿੰਦੇ WhatsApp ਕਰੋ ਜੀ, WhatsApp decline ਕਰਤਾ। ਕਮਿਸ਼ਨਰ ਸਾਹਿਬ ਨੂੰ ਕਿਹਾ, ਕਹਿੰਦੇ ਜੀ ਮੈਂ ਸੋਚ ਰਿਹਾ ਕਰਦਾ ਹੈ। ਕੋਈ ਜੁਆਇੰਟ ਕਮਿਸ਼ਨਰ ਨੂੰ ਕਹਿ ਦਈਏ ਜੀ ਅੱਛਾ ਜੀ ਕੀ ਹੋ ਗਿਆ ਜੀ ਕਰਦੇ ਆ। ਮਤਲਬ ਵੀ ਇੰਨਾ ਫਨੀ ਫਨੀ ਜਵਾਬ ਮਿਲਦਾ ਹੈ ਕਿ ਵੀ ਉਹਨਾਂ ਨੂੰ ਚਾਹੀਦਾ ਹੈ ਕਿ ਦੇਖੋ ਅਸੀਂ ਸੀਚੇਵਾਲ ਸਾਹਿਬ ਨੂੰ ਵੀ ਕਹਿੰਦੇ ਹਾਂ, ਤੁਸੀਂ ਸੰਤ ਹੋ, ਕਿ ਵੀ ਤੁਸੀਂ ਸੰਤਾਂ ਵਾਲੇ ਚੋਲੇ ਜਿੱਥੇ ਬੈਠੇ ਹੋ, ਲੋਕਾਂ ਨੂੰ ਤੁਹਾਡੇ ਤੋਂ ਬੜੀ ਉਮੀਦਾਂ ਨੇ ਕਿ ਤੁਸੀਂ ਪੰਜਾਬ ਦਾ ਜਾਂ ਲੁਧਿਆਣੇ ਦਾ ਬੁੱਢੇ ਦਰਿਆ ਦਾ ਕੁਛ ਨਾ ਕੁਛ ਸੁਧਾਰ ਦੋਗੇ। ਤੁਸੀਂ ਬੁੱਢਾ ਦਰਿਆ ਸੁਧਾਰਨ ਦੇ ਚੱਕਰ ਦੇ ਵਿੱਚ ਲੋਕਾਂ ਨੂੰ ਨਰਕ ਦੇ ਬਾਹਰ ਬਿਠਾਤਾ। ਵੀ ਅੱਜ ਆਹ ਦੁਰਦਸ਼ਾ ਦੇਖ ਲਓ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ ਸੀ ਗੰਦਾ, ਤੇ ਅੱਜ ਮੰਦਰਾਂ ਦੇ ਬਾਹਰ ਆ ਗਿਆ, ਸੜਕਾਂ ਤੇ ਆ ਗਿਆ।
ਪਤਲਾ ਸਾਹਿਬ, ਕੀ ਲੱਗਦਾ ਤੁਹਾਨੂੰ ਕਿ ਇਹ ਧਰਨੇ ਹੱਲ ਹੈਗਾ ਇਹਨਾਂ ਚੀਜ਼ਾਂ ਦਾ?
ਦੇਖੋ, ਧਰਨਾ ਇੱਕ ਪ੍ਰੋਟੈਸਟ ਹੈ, ਧਰਨਾ ਇੱਕ ਭਾਵਨਾ ਹੈ। ਧਰਨਾ ਕਹਿ ਲਓ ਕਿ ਜਦ ਬੰਦਾ ਹਤਾਸ਼ ਹੋ ਜਾਂਦਾ, ਨਿਰਾਸ਼ ਹੋ ਜਾਂਦਾ, ਤੇ ਉਹਦੇ ਕੋਲ ਬੈਠਣ ਤੋਂ ਇਲਾਵਾ ਕੋਈ ਹੋਰ ਚਾਰਾ ਨਹੀਂ ਹੈਗਾ। ਧਰਨਾ ਇੱਕ ਵਿਕਲਪ, ਧਰਨਾ ਤਾਂ ਇੱਕ ਮਾਯੂਸੀ ਹੈ, ਕਹਿ ਲਓ ਕਿ ਮਜਬੂਰੀ ਹੈ। ਤੇ ਇਹਦਾ ਹੱਲ ਕਿਹਨੇ ਕਰਨਾ ਹੈ? ਇਹਦਾ ਹੱਲ ਪ੍ਰਸ਼ਾਸਨ ਨੇ ਕਰਨਾ ਹੈ। ਇਹਦਾ ਹੱਲ ਜਿਹੜੇ ਉੱਚ ਅਧਿਕਾਰੀ ਬੈਠੇ ਐਮਐਲਏ ਸਾਹਿਬ ਨੇ ਕਰਨਾ, ਜਿਹੜੇ ਜਾ ਕੇ ਹਾਊਸ ਦੀਆਂ ਮੀਟਿੰਗਾਂ ਲੈਂਦੇ ਨੇ, ਜਿਹੜੇ ਐਮਪੀ ਸਾਹਿਬ ਰਾਜ ਸਭਾ ਲੁਧਿਆਣੇ ਡੇਰਾ ਲਾ ਕੇ ਬੈਠੇ ਹੈ, ਇਹਦਾ ਹੱਲ ਉਹਨਾਂ ਨੇ ਕਰਨਾ ਹੈ। ਆਹ ਦੇਖੋ ਜੀ, ਆਹ ਸਾਰੇ ਡੈਰੀਆਂ ਦਾ ਸਲੱਜ, ਗੋਬਰ ਜਿਹਨੂੰ ਕਹਿੰਦੇ ਆ, ਆਹ ਸੜਕਾਂ ਤੇ ਗਿਰਿਆ ਹੋਇਆ। ਸ਼ਰਮ ਵਾਲੀ ਗੱਲ ਹੈ ਕਿ ਇੱਥੋਂ ਲੰਘਣ ਲੱਗੇ ਕਿ ਤੁਸੀਂ ਬਿਮਾਰੀਆਂ ਪੈਦਾ ਕਰ ਰਹੇ ਹੋ ਯਾਰ। ਇਹਦੇ ਨਾਲ ਕਿੰਨਾ ਕੁ ਬਿਮਾਰੀ, ਕਿੰਨੀ ਸਕਿਨ ਦੀਆਂ ਪ੍ਰੋਬਲਮ ਜੇ ਇਹਦਾ ਦੇਖਿਆ ਜਾਵੇ ਵੀ ਤੁਹਾਨੂੰ ਮੈਂ ਇਸ ਚੀਜ਼ ਦੀ ਬਹੁਤ ਸ਼ਰਮ ਵਾਲੀ ਗੱਲ ਹੈ, ਬਹੁਤ ਜ਼ਿਆਦਾ ਸ਼ਰਮ ਵਾਲੀ। ਤੇ ਅਸੀਂ ਬੇਨਤੀ ਕਰ ਰਹੇ, ਹੁਣ ਇਹਨਾਂ ਨੇ ਕਿਹਾ ਕਿ ਵੀ ਆ ਰਿਹਾ ਸਕਸ਼ਨ ਟੈਂਕਰ, ਗੱਲ ਹੋਈ ਹੈ, ਹੁਣ ਉਹ ਦੇਖਦੇ ਆ, ਵੇਟ ਕਰ ਰਹੇ, ਅੱਧੇ ਘੰਟੇ ਤੱਕ ਟੈਂਕਰ ਆਂਦਾ ਹੈ ਤੇ ਫਿਰ ਸਫਾਈ ਕਰਦੇ ਨੇ ਤੇ ਸਾਨੂੰ ਦੱਸ ਕੇ ਜਾਣਗੇ ਕਿ ਇਹਦਾ ਹੱਲ ਕੀ ਹੈ। ਕਮਿਸ਼ਨਰ ਸਾਹਿਬ ਦੱਸਣ, ਕੋਈ ਦੱਸਣ, ਜਦ ਤੱਕ ਹੱਲ ਨਹੀਂ ਹੋਏਗਾ ਤੇ ਅਸੀਂ ਵੀ ਇਹਨਾਂ ਦੇ ਨਾਲ ਆ, ਅਸੀਂ ਬੈਠੇ ਆ ਇੱਥੇ।
ਟੈਂਕਰ ਜਿਹੜਾ ਭੇਜਿਆ ਜਾ ਰਿਹਾ, ਉਹ ਕਿਹਦੇ ਨਾਲ ਹੋਈ ਹੈ ਤੁਹਾਡੀ ਗੱਲਬਾਤ?
ਇਹਦਾ
ਕਮਿਸ਼ਨਰ ਸਾਹਿਬ ਨੇ ਕਿਹਾ ਤੁਹਾਨੂੰ?
ਐਕਸ਼ਨ ਸਾਹਿਬ ਨਾਲ ਗੱਲ ਹੋਈ ਹੈ, ਉਹ ਕਹਿੰਦੇ ਜੀ ਅਸੀਂ ਸਕਸ਼ਨ ਟੈਂਕਰ ਭੇਜਾਂਗੇ ਇੱਥੇ ਤੇ ਉਹਦੇ ਨਾਲ ਸਲੱਜ ਚੱਕੀ ਜਾਊਗੀ, ਜੀਸੀਬੀ ਨਾਲ ਤਾਂ ਚੱਕੀ ਨਹੀਂ ਜਾਣੀ। ਇਹ ਸਲੱਜ ਦਾ ਰੂਪ ਦੇਖੋ ਕੀ ਹੋ ਗਿਆ। ਇਹ ਸ਼ੱਕ ਕਰਨਗੇ ਕਿ ਇੱਕ ਟੈਂਕਰ ਭੇਜਣ ਨਾਲ ਕੀ ਉਹ ਇਸ ਚੀਜ਼ ਦੀ ਜ਼ਿੰਮੇਵਾਰੀ ਲੈਂਦੇ ਕਿ ਵੀ ਇਹ ਸਲੱਜ ਦੁਬਾਰਾ ਨਹੀਂ ਇੱਥੇ ਆਏਗੀ? ਇਹ ਸਲੱਜ ਇੱਥੇ ਕੀ, ਅਸੀਂ ਤਾਂ ਇਹ ਪ੍ਰੋਟੈਸਟ ਦੇ ਵਿੱਚ ਤਾਜਪੁਰ ਰੋਡ ਦੀ ਵੀ ਭਲਾਈ ਚਾਹੁੰਦੇ ਆ ਤੇ ਅਸੀਂ ਤਾਜਪੁਰ ਰੋਡ ਵਾਲਿਆਂ ਨੂੰ ਵੀ ਕਹਿੰਦੇ ਕਿ ਵੀ ਇਹ ਜਿਹੜਾ ਬਦਲਾਵ ਤੁਹਾਡੇ ਵੋਟਾਂ ਨਾਲ ਆਇਆ, ਵੀ ਘਰੋਂ ਬਾਹਰ ਨਿਕਲੋ ਤੇ ਇਹਦੇ ਅੱਗੇ ਪ੍ਰੋਟੈਸਟ ਕਰੋ, ਸਰਕਾਰ ਦੇ ਅਗੇਂਸਟ ਖੜੇ ਹੋ ਕਿ ਤੁਹਾਡਾ ਹੱਲ ਹੋਊਗਾ, ਨਹੀਂ ਤਾਂ ਐਦਾਂ ਹੀ ਸਾਨੂੰ ਗੋਬਰ ਅੱਜ ਸੜਕਾਂ ਤੇ ਹੈ, ਕੱਲ੍ਹ ਆਪਣੇ ਘਰਾਂ ਦੇ ਵਿੱਚ ਆਓ।
ਮੇਰਾ ਨਾਮ ਮੁਕੇਸ਼ ਖੁਰਾਣਾ ਜੀ, ਮੈਂ ਸ਼ਨੀ ਮੰਦਰ ਤਾਜ ਰੋਡ ਦਾ ਅਧਿਅਕਸ਼ ਹਾਂ। 15-20 ਦਿਨ ਤੋਂ ਬਾਅਦ ਸਰਕਾਰ ਇੱਥੇ ਕੂੜੇ ਦੇ ਨਾਲ ਨਾਲ ਸਾਰਾ ਗੋਹਾ ਸੁੱਟ ਰਹੀ ਹੈ। ਬੜੀ ਵਾਰ ਕਹਿ ਚੁੱਕੇ ਹਾਂ ਸਫਾਈ ਕਰਮਚਾਰੀਆਂ ਨੂੰ, ਇਹਨਾਂ ਦੇ ਠੇਕੇਦਾਰਾਂ ਨੂੰ, ਸਭ ਨੂੰ ਕਹਿ ਲਿਆ, ਪਰ ਇਹ ਲੋਕ ਜਾਣ ਬੁੱਝ ਕੇ ਮੰਦਰ ਦੀ ਮਰਿਆਦਾ ਔਰ ਮੰਦਰ ਦੀ ਜਿਹੜੀ ਖੂਬਸੂਰਤੀ ਉਹਨੂੰ ਖਰਾਬ ਕਰਨ ਲਈ ਗੋਹਾ ਸੁੱਟ ਰਹੇ ਆ। ਅੱਜ ਅਸੀਂ ਪਰੇਸ਼ਾਨ ਹੋ ਕੇ ਸਾਨੂੰ ਧਰਨਾ ਦੇਣਾ ਪਿਆ ਇਸ ਧਰਨਾ।
ਇਹ ਕੀ ਹੁਣ ਇਹ ਮਤਲਬ ਕੋਈ ਵੀ ਮਸਲਾ ਜਿਹੜਾ ਹੱਲ ਕਰਾਉਣਾ ਹੁੰਦਾ, ਉਹਦੇ ਵਾਸਤੇ ਧਰਨਾ ਲਾਉਣਾ ਜ਼ਰੂਰੀ ਹੋ ਗਿਆ ਜੀ?
ਸਰਕਾਰ ਕੰਮ ਨਹੀਂ ਕਰੂਗੀ, ਧਰਨਾ ਹੀ ਲਾਉਂਗੇ ਤੁਸੀਂ, ਹੋਰ ਕੀ ਕਰ ਸਕਦੇ?
ਨਹੀਂ, ਭਗਵੰਤ ਮਾਨ ਜੀ ਦੀ ਸਰਕਾਰ ਤਾਂ ਕਹਿੰਦੀ ਹੈ ਵੀ ਅਸੀਂ ਧਰਨੇ ਲਾਉਣ ਵਾਲਿਆਂ ਨੂੰ ਮਤਲਬ ਨਹੀਂ ਕੋਈ ਵੀ ਲਾਉਣ ਦਿਆਂਗੇ ਧਰਨਾ, ਹਰੇਕ ਮਸਲਾ ਜਿਹੜਾ।
ਭਗਵੰਤ ਮਾਨ ਚੰਗੀ ਗੱਲ ਕਰ ਸਕਦਾ ਵਾ, ਚੰਗਾ ਕੰਮ ਕਰ ਸਕਦਾ, ਪਰ ਥੱਲੇ ਵਾਲੇ ਕੀ ਕਰ ਰਹੇ ਉਹ ਦਿਖਾਉਣਾ ਚਾਹੀਦਾ। ਭਗਵੰਤ ਮਾਨ ਦੀ ਸੋਚ ਅੱਛੀ ਹੋਣੀ, ਉਹ ਇਹ ਗੱਲ ਕਹਿ ਰਿਹਾ, ਪਰ ਜਿਹੜੇ ਥੱਲੇ ਅਫਸਰ ਬੈਠੇ, ਜਿਹੜੇ ਕਰਪਟ ਲੋਕ ਬੈਠੇ, ਉਹਨਾਂ ਨੂੰ ਦਿਖਾਓ ਕਿ ਇਹ ਕੀ ਕਰ ਰਹੇ ਆ।
ਨਹੀਂ, ਥੋੜੇ ਦਿਨ ਪਹਿਲਾਂ ਵੀ ਅਸੀਂ ਖਬਰ ਕੀਤੀ ਸੀ, ਖਬਰ ਚਲਾਈ ਸੀ ਇਹ ਗੋਬਰ ਦੀ, ਤਾਂ ਤੁਹਾਨੂੰ ਆਸ਼ਵਾਸਨ ਦਿੱਤਾ ਗਿਆ ਸੀ ਕਿ ਇਹ ਚੱਕ ਲਿਆ ਜਾਊਗਾ ਫਿਰ।
ਆਸ਼ਵਾਸਨ ਦੇਣਾ ਔਰ ਕੰਮ ਕਰਨ ਦੇ ਵਿੱਚ ਬੜਾ ਵੱਡਾ ਫਰਕ ਹੁੰਦਾ ਵਾ। ਇਹ ਕਹਿੰਦੇ ਕਿ ਜਦ ਤੱਕ ਤੁਹਾਨੂੰ ਪੂਰੀ ਤਰ੍ਹਾਂ ਪਰੇਸ਼ਾਨ ਨਹੀਂ ਕਰਾਂਗੇ, ਰੋਡ ਤੇ ਧਰਨਾ ਨਹੀਂ ਲੱਗੂਗਾ, ਤਦ ਤੱਕ ਇਹਨਾਂ ਦੇ ਕੰਨ ਔਰ ਅੱਖਾਂ ਨਹੀਂ ਖੁੱਲਣਗੀਆਂ।
ਕਾਰਿਆਕਰਤਾ ਤੋਂ ਪਹਿਲਾਂ ਵੀ ਮੰਦਿਰ ਦਾ ਸੇਵਾਦਾਰ ਵੀ ਹੈਗਾ ਵਾ ਜੀ। ਤਾਂ ਤੁਸੀਂ ਮੰਦਿਰ ਦੇ ਚਾਰੇ ਪਾਸੇ ਜਾ ਕੇ ਦੇਖੋ ਇੱਕ ਵਾਰ, ਇਹ ਏਦਾਂ ਲੱਗਦਾ ਜਿਵੇਂ ਕਿ ਜਾਣ ਬੁੱਝ ਕੇ ਸਵੇਰੇ ਜਿਹੜੀ ਟਰਾਲੀਆਂ ਸਟਾਈ ਜਾਂਦੀਆਂ ਵਾ। ਇਹ ਗੋਹਾ ਕਿਤੋਂ ਬਾਹਰੋਂ ਨਹੀਂ ਆ, ਮਤਲਬ ਕਿ ਡੈਰੀ ਵਾਲਿਆਂ ਦਾ ਘੱਟ, ਮੈਨੂੰ ਬਾਹਰੋਂ ਟਰਾਲੀ ਆਉਂਦੀ ਦਿਖਦੀ ਆ ਸਵੇਰ ਤੋਂ ਸ਼ਾਮ ਤੱਕ। ਇੱਥੇ ਦੇਖੋ ਤੁਸੀਂ, ਅੱਗੇ ਜਾ ਕੇ ਦੇਖੋ, ਮੰਦਿਰ ਦੇ ਉਸ ਸਾਈਡ ਜਾ ਕੇ ਦੇਖੋ। ਹੁਣ ਬਰਸਾਤ ਸੀ ਜਿਸ ਟਾਈਮ, ਬਰਸਾਤ ਦੇ ਚਾਰੋਂ ਪਾਸੋਂ ਜਿੰਨਾ ਵੀ ਗੋਹਾ ਆ ਰਿਹਾ ਸਾਰਾ ਮੰਦਿਰ ਦੇ ਅੱਗੇ ਆ ਰਿਹਾ। ਪ੍ਰਸ਼ਾਸਨ ਨੂੰ 3 ਦਿਨ ਪਹਿਲਾਂ ਵੀ ਦਿੱਤੀ ਵਾਰਨਿੰਗ, ਪ੍ਰਸ਼ਾਸਨ ਆ ਗਿਆ ਤੇ ਆਹ ਕੂੜੇ ਦਾ ਢੇਰ ਇੱਥੇ ਲਵਾ ਕੇ ਚੱਲ ਗਿਆ, ਦਿਖਾਓ ਉਹਨਾਂ ਨੂੰ ਜੀ। ਤੇ ਆਹ ਗੋਹਾ ਜਿੰਨਾ ਵੀ ਆ ਰਿਹਾ ਸਿਰਫ ਮੰਦਿਰ ਦੇ ਅੱਗੇ ਹੀ ਆਉਣਾ ਵਾ। ਇਹ ਜ਼ਰੂਰੀ ਨਹੀਂ ਹੈ ਕੋਈ ਪਾਰਟੀ ਬਾਜੀ ਵਾਲਾ ਬੰਦਾ ਹੀ ਆ ਕੇ ਬੈਠੂਗਾ। ਮੰਦਿਰ ਦੇ ਸੇਵਾਦਾਰ ਆ, ਪਾਰਟੀ ਬਾਅਦ ਚ, ਪਰ ਮੰਦਿਰ ਪਹਿਲਾਂ ਹੀ ਸਾਨੂੰ, ਤੇ ਮੰਦਿਰ ਵਾਸਤੇ ਬੈਠੇ ਆ ਤੇ ਮੰਦਿਰ ਵਾਸਤੇ ਹੀ ਇੱਥੇ ਬੈਠੇ ਰਵਾਂਗੇ। ਜਦ ਤੱਕ ਸਫਾਈ ਨਹੀਂ ਹੋਊਗੀ, ਜਦ ਤੱਕ ਇੱਥੇ ਪ੍ਰਸ਼ਾਸਨ ਨਹੀਂ ਆਊਗਾ, ਕਾਰਵਾਈ ਨਹੀਂ ਕਰਾਊਗਾ, ਤਦ ਤੱਕ ਅਸੀਂ ਇੱਥੇ ਬੈਠੇ ਰਹਾਂਗੇ।
ਤੇ ਤੁਹਾਡੀ ਕਿਸੇ ਨਾਲ ਗੱਲਬਾਤ ਹੋਈ ਆ ਮੇਅਰ ਸਾਹਿਬ ਨਾਲ ਜਾਂ ਕਾਉਂਸਲਰ ਸਾਹਿਬ ਨਾਲ ਇਲਾਕੇ ਦੇ?
ਦੇਖੋ, ਮੇਰੀ ਕਿਸੇ ਨਾਲ ਗੱਲ ਨਹੀਂ ਹੋਈ। ਜਿਹੜੇ ਬੈਠੇ ਆ ਸਾਡੇ ਵੀ ਪ੍ਰਧਾਨ ਜੀ ਬੈਠੇ, ਇਹਨਾਂ ਦੀ ਗੱਲਾਂ ਵੀ ਹੋ ਚੁੱਕੀਆਂ, ਸਾਰਾ ਕੁਝ ਹੋਇਆ ਆ। ਤੇ ਨਾ ਪ੍ਰਸ਼ਾਸਨ ਨੂੰ ਪਰਸੋਂ ਚੌਥ ਵੀ ਤੁਸੀਂ ਵੀ ਆ ਕੇ ਦਿਖਾਈ ਉਹਨੇ ਨਿਊਜ਼, ਤੁਸੀਂ ਲਾ ਕੇ ਗਏ ਹੋ ਪਹਿਲਾਂ ਵੀ ਜੀ।
ਹਾਂਜੀ।
ਫਿਰ ਤੁਹਾਡੇ ਸਾਹਮਣੇ ਤੁਸੀਂ ਆਪ ਦੇਖ ਲਓ ਹੁਣ ਕੀ ਹਾਲ ਹੈਗਾ ਵਾ ਕਿ ਪ੍ਰਸ਼ਾਸਨ ਨੂੰ ਉਹ ਨਿਊਜ਼ ਦਾ ਹਾਲੇ ਤੱਕ ਪਤਾ ਨਹੀਂ ਲੱਗਿਆ, MLA ਸਾਹਿਬ ਨੂੰ ਪਤਾ ਨਹੀਂ ਲੱਗਿਆ, ਇਸ ਵਾਰਡ ਦੇ ਕੌਂਸਲ ਨੂੰ ਪਤਾ ਨਹੀਂ ਲੱਗਿਆ, ਜਾਂ ਹੋਰ ਜਿਹੜੇ ਹੈਗੇ ਆ ਆਪਣੇ ਆਪ ਨੂੰ ਕਹਿੰਦੇ ਅਸੀਂ ਸਫਾਈ ਕਰਦੇ ਆ ਜੋ ਵੀ, ਕਿ ਉਹਨਾਂ ਨੂੰ ਪਤਾ ਨਹੀਂ ਲੱਗਿਆ ਹੈਗਾ ਕਿ ਇੱਥੇ ਹੋ ਕੀ ਰਿਹਾ, ਕੀ ਨਹੀਂ ਹੋ ਰਿਹਾ। ਇਹ ਅੱਜ ਸਵੇਰੇ ਵੀ ਇੱਥੇ ਟਰਾਲੀ ਉਤਰੀ ਆ, ਉਹ ਟਰਾਲੀ ਵਾਲੇ ਕਿੱਥੋਂ ਆਉਂਦੇ ਆ ਗੋਹਾ ਲੈ ਲੈ ਕੇ, ਪਤਾ ਤਾਂ ਲੱਗਣਾ ਚਾਹੀਦਾ ਵਾ। ਉਹ ਇੱਥੇ ਸਟਾਕ ਕਿਉਂ ਰਹੇ ਆ? ਸਿਰਫ ਮੰਦਿਰ ਦੇ ਕੋਲ ਹੀ ਇਹ ਚੀਜ਼ ਹੋਣੀ ਆ, ਮੰਦਿਰ ਤੋਂ ਅੱਗੇ ਪਿੱਛੋਂ ਆਪਣੇ ਦਰਵਾਜ਼ੇ ਮੂਹਰੇ ਸਟਾ ਲੈਣ ਜੀ। MLA ਸਾਹਿਬ ਦੇ ਨਾਲ ਉੱਥੇ ਕਿੰਨਾ ਵੱਡਾ ਗਰਾਊਂਡ ਹੈਗਾ, ਉੱਥੇ ਸਟਾ ਲਵੇ ਹੋ ਜੇ।
ਜੇ ਰਿੰਟੂ ਜੀ ਅੱਜ ਇਹ ਨਹੀਂ ਚੁਕਾਉਂਦੇ ਤਾਂ ਅਗਲਾ ਤੁਹਾਡਾ ਕਦਮ ਕੀ ਹੋ ਸਕਦਾ?
ਅਸੀਂ ਬੈਠੇ ਹਾਂ, ਪਰਮਾਨੈਂਟ ਬੈਠੇ ਹਾਂ।
ਇੱਥੇ ਹੀ ਬੈਠੇ ਰਵਾਂਗੇ ਜੀ, ਅਸੀਂ ਇੱਥੋਂ ਉੱਠਣਾ ਨਹੀਂ ਹੈਗਾ ਜਦ ਤੱਕ ਨਹੀਂ ਹੋਣੀ ਕਾਰਵਾਈ, ਜਦ ਤੱਕ ਸਫਾਈ ਨਹੀਂ ਹੋਣੀ, ਅਸੀਂ ਇੱਥੋਂ ਉੱਠਣਾ ਨਹੀਂ ਹੈਗਾ।
ਬਸ ਟੈਂਟ ਲੱਗਿਆ 1 ਘੰਟੇ ਬਾਅਦ ਇੱਥੇ ਟੈਂਟ ਲਾ ਕੇ ਬਵਾਂਗੇ ਹੁਣ।
ਇਹ ਟੈਂਟ ਲੱਗਣਾ ਇੱਥੇ ਜੇ ਨਹੀਂ ਹੋਈ ਸਫਾਈ।
ਤੇ ਪ੍ਰਧਾਨ ਜੀ, ਜਿੱਦਾਂ ਉੱਪਰੋਂ ਮੌਸਮ ਵੀ ਬਰਸਾਤ ਦਾ ਹੋ ਚੁੱਕਾ ਤੇ
ਉਹ ਇਹ ਗੰਦ ਨਾਲੋਂ ਤਾਂ ਸਾਫ਼ ਪਾਣੀ ਆਊਗਾ ਨਾ, ਗੰਦ 'ਚ ਬੈਠੇ ਹੋਏ ਆ, ਪਾਣੀ ਸਾਫ਼ ਹੀ ਆਉਣਾ।
ਅਸੀਂ ਕਾਗਜ਼ ਥੋੜੀ ਹੈ ਜਿਹੜੇ ਗਲ ਜਾਂਗੇ ਜੀ, ਬੈਠੇ ਆ ਇੱਥੇ, ਬੈਠੇ ਆ ਤਾਂ ਬੈਠੇ।